ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਿਨਾਂ ਦੁੱਧ ਤੋਂ ਦੇਸੀ ਘਿਓ ਦੇ ਵਿੱਚ ਸੇਵੀਆਂ ਮਿੱਠੀਆਂ। ਤੇ ਚਲੋ ਸ਼ੁਰੂ ਕਰਦੇ ਹਾਂ। ਗੈਸ ਅਸੀਂ ਔਨ ਕਰ ਲਿਆ ਹੋਇਆ ਹੈ, ਕੜਾਹੀ ਉੱਪਰ ਨੌਨ ਸਟਿਕ ਰੱਖੀ ਹੋਈ ਹੈ। ਹੁਣ ਅਸੀਂ ਪਾਵਾਂਗੇ ਹਲਕਾ ਜਿਹਾ ਦੇਸੀ ਘਿਓ। ਇਹਨੂੰ ਅਸੀਂ ਕਰਾਂਗੇ ਹੁਣ ਗਰਮ। ਤੇ ਇਹਦੇ ਵਿੱਚ ਅਸੀਂ ਭੁੰਨਾਂਗੇ ਸੇਵੀਆਂ। ਸੇਵੀਆਂ ਮਤਲਬ ਜਿੰਨੀ ਵੀ ਤੁਹਾਡੀ ਫੈਮਿਲੀ ਆ ਜਾਂ ਜਿੰਨੇ ਵੀ ਲੋਕਾਂ ਨੇ ਖਾਣੀਆਂ ਵਾ, ਤੁਸੀਂ ਉਹਦੇ ਹਿਸਾਬ ਦੇ ਨਾਲ ਲੈ ਸਕਦੇ ਹੋ। ਮੈਂ ਤਾਂ ਬਸ ਇੰਨੀਆਂ ਕੁ ਲਈਆਂ। ਇਹਨਾਂ ਨੂੰ ਇਹ ਦੇਸੀ ਘਿਓ ਦੇ ਵਿੱਚ ਫਿਰ ਤੋਂ ਭੁੰਨਾਂਗੇ। ਵੈਸੇ ਤਾਂ ਰੋਸਟ ਹੋਈਆਂ ਹੀ ਹੁੰਦੀਆਂ ਨੇ, ਬਟ ਮੈਂ ਥੋੜ੍ਹੀਆਂ ਜਿਹੀਆਂ ਫਿਰ ਹਲਕੀਆਂ ਜਿਹੀਆਂ ਕਰਨੀਆਂ। ਬਸ ਇੱਦਾਂ ਇਹਨਾਂ ਨੂੰ ਰੋਸਟ ਕਰਾਂਗੇ। ਇਹ ਵੀ ਬਹੁਤ ਜਲਦੀ ਬਿਨਾਂ ਦੁੱਧ ਤੋਂ ਵੀ ਅਸੀਂ ਬਣਾ ਕੇ ਖਾ ਸਕਦੇ ਹਾਂ। ਤੁਸੀਂ ਵੀ ਬਣਾਉਂਦੇ ਹੋਵੋਗੇ ਤੇ ਅੱਜ ਮੈਂ ਵੀ ਬਣਾਉਣ ਲੱਗੀ ਹਾਂ। ਡਿਨਰ ਤੋਂ ਬਾਅਦ ਅਸੀਂ ਕਿਹਾ ਸੀ ਇਹ ਵਾਲੀਆਂ ਸੇਵੀਆਂ ਜਿਹੜੀਆਂ ਖਾਵਾਂਗੇ, ਟੇਸਟ ਲੱਗਦੀਆਂ ਨੇ ਬਹੁਤ। ਤੇ ਇੱਕ ਜਿਹੜੀਆਂ ਹੱਥ ਦੇ ਨਾਲ ਘੋੜੀ ਦੇ ਨਾਲ ਵੱਟਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਸੇਵੀਆਂ ਨਾ, ਉਹ ਵੀ ਬੜੀਆਂ ਵਧੀਆ ਲੱਗਦੀਆਂ ਹੁੰਦੀਆਂ ਸੀ। ਸਾਰਿਆਂ ਨੇ ਮਿਲ ਕੇ ਸੇਵੀਆਂ ਨੂੰ ਵੱਟਣਾ, ਫਿਰ ਮੰਜੇ ਪੁੱਠੇ ਕਰਕੇ ਉਹਦੇ ਉੱਪਰ ਉਹ ਮਤਲਬ ਰੱਸੀਆਂ ਬੰਨ੍ਹ ਕੇ ਤੇ ਬੱਚਿਆਂ ਨੂੰ ਕਹਿਣਾ, ਦੌੜੇ ਆਓ ਫਟਾਫਟ, ਸੇਵੀਆਂ ਲੈ ਲੈ ਕੇ ਜਾਓ, ਉਹਦੇ ਉੱਪਰ ਤਾਰਾਂ ਦੇ ਪਾਈ ਜਾਓ, ਜਿਹੜੀਆਂ ਕਿ ਰੱਸੀਆਂ ਬੰਨ੍ਹੀਆਂ ਹੁੰਦੀਆਂ ਸੀ ਪਾਵਿਆਂ ਨਾਲ, ਮੰਜਿਆਂ ਨੂੰ ਪੁੱਠੇ ਕਰਕੇ ਤੇ ਘੋੜੀ ਗੇੜ ਕੇ ਤੇ ਉਹਦੇ ਵਿੱਚ ਸਾਰੇ ਜਣੇ ਮਤਲਬ ਵਾਰੀ-ਵਾਰੀ ਘੋੜੀ ਨੂੰ ਗੇੜਦੇ ਹੁੰਦੇ ਸੀ। ਇੱਕ ਜਣਾ ਆਟਾ ਲਾਉਂਦਾ ਹੁੰਦਾ ਸੀ ਵਿੱਚ ਤੇ ਸੇਵੀਆਂ ਵੱਟਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹ ਸੇਵੀਆਂ ਵੱਟਣ ਵਾਲੇ ਮਸ਼ੀਨਾਂ ਘਰੇ ਹੀ ਆਉਣ ਲੱਗ ਗਈਆਂ। ਜਿਹਨੇ ਜਿਹਨੇ ਸੇਵੀਆਂ ਵਟਾਉਣੀਆਂ ਵਾ, ਆ ਜਾਓ ਆਪਣਾ ਆਟਾ ਲੈ ਕੇ, ਪੈਸੇ ਲੈਂਦੇ ਸੀ, ਫਟਾਫਟ ਸੇਵੀਆਂ ਵੱਟ ਜਾਂਦੇ ਸੀ। ਤੇ ਚਲੋ ਜੀ, ਇਹ ਹੋ ਗਈਆਂ ਹੋਈਆਂ ਸਾਡੀਆਂ ਰੋਸਟ। ਸਮੇਂ ਗਏ, ਗੱਲਾਂ ਵੀ ਗਈਆਂ ਤੇ ਚੀਜ਼ਾਂ ਵੀ ਨਾਲ ਹੀ। ਬਸ ਪਤਾ ਹੀ ਨਹੀਂ ਕਿਸੇ ਨੂੰ ਉਹ ਸੇਵੀਆਂ ਦਾ ਵੀ ਅੱਜ ਕੱਲ੍ਹ ਹੁਣ ਪੀੜ੍ਹੀ ਨੂੰ ਘੋੜੀ ਕਿਹਨੂੰ ਕਹਿੰਦੇ, ਸੇਵੀਆਂ ਕਿੱਦਾਂ ਵੱਟੀ ਦੀਆਂ ਨਾ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਪਾਣੀ। ਇਹ ਪਾਣੀ ਦੇ ਵਿੱਚ ਹੀ ਜਿੰਨੀਆਂ ਕੁ ਫੁੱਲਣੀਆਂ ਉਨੀਆਂ ਫੁੱਲ ਜਾਣਗੀਆਂ। ਪਾਣੀ ਮੈਂ ਇੱਕ ਗਲਾਸ ਪਾਇਆ ਜੇ। ਬਸ ਅਸੀਂ ਇਹਦੇ ਤੇ ਹੁਣ ਮੀਡੀਅਮ ਫਲੇਮ ਤੇ ਇਹਨਾਂ ਨੂੰ ਇੱਦਾਂ ਰਿੰਨ੍ਹ ਲੈਣਾ ਹੈ।
ਨਾਲ ਹੀ ਮੈਂ ਇਹਦੇ ਵਿੱਚ ਚੀਨੀ ਪਾ ਦੇਣ ਲੱਗੀ ਹਾਂ ਜੀ। 1.5 ਚਮਚ ਵੱਡਾ ਪਾਤਾ ਹੋਇਆ ਮੈਂ। ਬਾਕੀ ਇਹਨੂੰ ਅਸੀਂ ਹੁਣ ਕਵਰ ਕਰਕੇ ਪਕਾ ਲਵਾਂਗੇ ਇਸ ਤਰ੍ਹਾਂ। ਬਸ 2-4 ਮਿੰਟ ਦੇ ਵਿੱਚ ਇਹਨਾਂ ਨੇ ਰੈਡੀ ਹੋ ਜਾਣਾ ਬਣ ਕੇ। ਦੇਖਦੇ ਹਾਂ ਅਸੀਂ, ਬਸ ਹਲਕਾ ਜਿਹਾ ਪਾਣੀ ਰਹਿ ਗਿਆ। ਨਾਲ ਹੀ ਅਸੀਂ ਡਰਾਈ ਫਰੂਟ ਪਾ ਦੇਣ ਲੱਗੇ ਵਿੱਚ। ਇਹ ਤੁਸੀਂ ਰੋਸਟ ਕਰਦੇ ਸਮੇਂ ਵੀ ਪਾ ਸਕਦੇ ਆ। ਬਸ ਹਲਕਾ ਜਿਹਾ ਰਹਿ ਗਿਆ, ਇਹਨੂੰ ਵੀ ਅਸੀਂ ਕਵਰ ਕਰਕੇ ਪਕਾ ਲੈਂਦੇ ਹਾਂ। ਹਾਂਜੀ, ਹੁਣ ਮੈਂ ਉੱਪਰ ਦੀ ਇਹਦੇ ਫੇਰ 2 ਚਮਚ ਜਿਹੜੇ ਦੇਸੀ ਘਿਓ ਦੇ ਦੁਬਾਰਾ ਤੋਂ ਪਾਤੇ ਹੋਏ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਬਣ ਕੇ ਦੇਖੋ ਜੀ ਤਿਆਰ ਹੋਈਆਂ ਨੇ, ਚਿਪਕਦੀਆਂ ਨਹੀਂ ਜੇ। ਦੇਖੋ, ਕੱਲੀ ਕੱਲੀ ਸੇਵੀਂ ਨਜ਼ਰ ਆ ਰਹੀ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਵਾ। ਬਹੁਤ ਹੀ ਜਲਦੀ ਬਣ ਜਾਂਦੀਆਂ, ਕੋਈ ਇਹਦਾ ਜ਼ਿਆਦਾ ਟਾਈਮ ਨਹੀਂ ਲੱਗਦਾ। ਤੁਸੀਂ ਬਿਨਾਂ ਦੁੱਧ ਤੋਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਹੁਣ ਜਿੱਦਾਂ ਬਣ ਗਈਆਂ, ਹੁਣ ਅਸੀਂ ਇਹਦੇ 'ਚ ਭਾਵੇਂ ਦੁੱਧ ਵੀ ਪਾ ਦਿਓ, ਕੋਈ ਚੱਕਰ ਨਹੀਂ ਇੱਦਾਂ ਦਾ। ਤੇ ਅੱਜ ਵੈਸੇ ਹੀ ਦਿਲ ਕਰਦਾ ਪਿਆ ਸੀ ਬਿਨਾਂ ਦੁੱਧ ਵਾਲੀਆਂ ਸੇਵੀਆਂ ਖਾਣ ਦਾ, ਇਸ ਲਈ ਅਸੀਂ ਅੱਜ ਬਣਾਈਆਂ ਨੇ। ਤੇ ਤੁਸੀਂ ਦੇਖੋ ਕਿਵੇਂ ਦੀਆਂ ਬਣੀਆਂ, ਦੱਸਣਾ ਜ਼ਰੂਰ। ਹਾਂਜੀ, ਦੇਖੋ ਜੀ, ਸੇਵੀਆਂ ਬਣ ਕੇ ਬਿਲਕੁਲ ਤਿਆਰ ਨੇ ਜੀ। ਤੁਸੀਂ ਵੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਬਣਾ ਕੇ ਦੇਖਣੀਆਂ। ਬਹੁਤ ਜ਼ਿਆਦਾ ਟੇਸਟੀ ਬਣਦੀਆਂ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਦੱਸਣਾ ਕਿਵੇਂ ਦੀ ਬਣੀ ਹੈ ਮੇਰੀ ਰੈਸਪੀ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.